ਆਹ ਦੇਖੋ ਜੀ, ਹੈਲਦੀ ਬ੍ਰੇਕਫਾਸਟ ਬਣਾਉਣ ਦਾ ਤਰੀਕਾ। ਸਭ ਤੋਂ ਪਹਿਲਾਂ ਆਪਾਂ ਕੜਾਹੀ ਲਈ, ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਕੇ ਪਿਆਜ਼ ਨੂੰ ਭੁੰਨਿਆ। ਜਦੋਂ ਪਿਆਜ਼ ਭੁੱਜ ਗਿਆ ਤਾਂ ਇੱਕ ਮੁੱਠ ਮਾਹਾਂ ਦੀ ਧੋਤੀ ਹੋਈ ਦਾਲ ਧੋ ਕੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਅਤੇ ਵਿੱਚ ਪਾ ਦਿੱਤੀ। ਉਸ ਦਾਲ ਨੂੰ ਵੀ ਵਿੱਚੇ ਹੀ ਭੁੰਨ ਲਿਆ। ਜਿਸ ਵੇਲੇ ਦਾਲ ਭੁੱਜ ਗਈ ਤਾਂ ਵਿੱਚ ਸ਼ਿਮਲਾ ਮਿਰਚ, ਗਾਜਰ, ਆਲੂ ਅਤੇ ਗੋਭੀ ਬਰੀਕ ਬਰੀਕ ਕੱਟ ਕੇ ਪਾ ਦਿੱਤੇ। ਲੋੜ ਅਨੁਸਾਰ ਲੂਣ ਪਾ ਦਿੱਤਾ ਅਤੇ ਫਿਰ ਉਸਨੂੰ ਢੱਕ ਕੇ ਪਕਾ ਲਿਆ। ਜਿਸ ਵੇਲੇ ਚੰਗੀ ਤਰ੍ਹਾਂ ਪੱਕ ਗਏ ਅਤੇ ਵਿੱਚ ਫਿਰ ਸੇਵੀਆਂ ਪਾ ਦਿੱਤੀਆਂ। ਸੇਵੀਆਂ ਪਾਉਣ ਤੋਂ ਬਾਅਦ ਦੋ ਕੁ ਮਿੰਟ ਫਿਰ ਢੱਕ ਕੇ ਸਿਮ ਅੱਗ ਦੇ ਉੱਤੇ ਰੱਖ ਛੱਡਿਆ ਅਤੇ ਇਹ ਸਾਡੀਆਂ ਹੋ ਗਈਆਂ ਜੀ ਸੇਵੀਆਂ ਖਾਣ ਵਾਸਤੇ ਤਿਆਰ। ਬਹੁਤ ਸਵਾਦ ਹੈ ਜੀ। ਖਾ ਇਸ ਤਰ੍ਹਾਂ ਤੁਸੀਂ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ।